ਕਿ ਸੀਟ ਬੈਲਟ ਲਾਉਣੀ ਜ਼ਰੂਰੀ ਹੈ, ਪਰ ਅਫਸੋਸ ਹੈ ਕਿ ਕਈ ਲੋਕ ਹਲੇ ਤੱਕ ਵੀ ਸਿਰਫ ਚਲਾਨ ਤੋਂ ਬਚਦੇ ਸੀਟ ਬੈਲਟ ਲਾਉਂਦੇ ਨੇ।
ਹੂੰ
ਸੀਟ ਬੈਲਟ ਇੱਕ ਐਸੀ ਚੀਜ਼ ਹੈ ਕਿ ਜਿਹੜੀ ਤੁਹਾਡੀ ਜਾਨ ਅੱਸੀ ਨੱਬੇ ਪਰਸੈਂਟ ਤੱਕ ਬਚਾਉਂਦੀ ਹੈ। ਕੁਛ ਕੁ ਹਜ਼ਾਰ ਰੁਪਏ ਬਚਾਉਣ ਦੇ ਲਈ ਤੁਸੀਂ ਸੀਟ ਬੈਲਟ ਤਾਂ ਲਾ ਲੈਂਦੇ ਹੋ, ਪਰ ਤੁਹਾਡੀ ਜਿਹੜੀ ਜਾਨ ਹੈ ਉਹ ਤਾਂ ਤੁਸੀਂ ਦੁਨੀਆ ਦੀ ਸਾਰੀ ਦੌਲਤ ਵੀ ਲਿਆਓ, ਕੁਛ ਵੀ ਲਿਆਓ, ਉਹ ਉਹ ਉਹਦੇ ਬਰਾਬਰ ਦਾ ਕੁਛ ਨਹੀਂ।
ਬਿਲਕੁਲ। ਹੂੰ
ਮਤਲਬ ਤੁਹਾਡੀ ਜਾਨ ਦੀ ਤੁਹਾਡੇ ਲਈ ਵੈਲਿਊ ਕੋਈ ਹੈ ਹੀ ਨਹੀਂ। ਤਾਂ ਸਾਨੂੰ ਘੁਟਨ ਮਹਿਸੂਸ ਹੁੰਦੀ ਹੈ ਜੀ, ਸਾਡੇ ਤੋਂ ਬੈਠਿਆ ਨਹੀਂ ਜਾਂਦਾ ਜੀ, ਸਾਡੇ ਕਮੀਜ਼ ਸਾਡੀ ਸਾਡੀ ਕਮੀਜ਼ ਦੀ ਕਰੀਜ਼ ਖਰਾਬ ਹੋ ਜਾਂਦੀ ਹੈ ਜੀ।
ਹੂੰ ਸਾਡੀ ਸ਼ਾਨ 'ਚ ਵੀ ਫਰਕ ਪੈਂਦਾ ਨਾ। ਹੂੰ
ਮਤਲਬ ਉਹਨਾਂ ਚੀਜ਼ਾਂ 'ਤੇ ਅਸੀਂ ਧਿਆਨ ਦਿੰਦੇ ਹਾਂ। ਤੁਸੀਂ ਇੰਨੇ ਲੱਖ ਰੁਪਏ ਲਾ ਕੇ ਗੱਡੀ ਲਈ ਆ, ਉਹ ਗੱਡੀਆਂ ਵਾਲਿਆਂ ਨੇ ਅੱਗੇ ਉਸ ਤੋਂ ਵੀ ਜ਼ਿਆਦਾ ਲੱਖ ਕਰੋੜ ਖਰਚ ਕੇ ਉਹ ਟੈਕਨੋਲੋਜੀ ਬਣਾ ਕੇ ਤੁਹਾਡੀ ਗੱਡੀ ਦੇ ਵਿੱਚ ਲਾਈ ਆ, ਉਹ ਕਿਸੇ ਕਾਰਨ ਹੀ ਲਾਈ ਆ।
ਹੂੰ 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 ਬਿਲਕੁਲ।
ਏਅਰ ਬੈਗ ਲਾਏ ਨੇ ਤਾਂ ਕਿਸੇ ਕਾਰਨ ਹੀ ਲਾਏ ਨੇ।
ਹੂੰ
ਤਾਂ ਉਦੋਂ ਜਿਹੜੇ ਲੋਕ ਨੇ ਨਾ ਆਪਣੀ ਜਾਨ ਦੀ ਵੈਲਿਊ ਨਹੀਂ ਸਮਝਦੇ। ਤੁਹਾਡੀ ਬੇਸ਼ਕੀਮਤੀ ਜਾਨ ਬਚਾਉਂਦੀ ਹੈ ਸੀਟ ਬੈਲਟ ਤੇ ਹੈਲਮਟ ਵੀ ਬਚਾਉਂਦਾ।
ਹੂੰ
ਇਹ ਦੋਨੋਂ ਚੀਜ਼ਾਂ ਤੁਸੀਂ ਜਦੋਂ ਰੋਡ 'ਤੇ ਜਾਂਦੇ ਹੋ ਜਾਂ ਕਾਰ 'ਤੇ ਜਾਂ ਬਾਈਕ 'ਤੇ ਜਾਂਦੇ ਹੋ, ਜੇ ਤੁਸੀਂ ਲਾਉਂਦੇ ਹੋ ਤਾਂ ਮਤਲਬ ਇਹ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਲੈ ਕੇ ਸੀਰੀਅਸ ਹੋ, ਤੁਸੀਂ ਆਪਣੇ ਜੀਵਨ ਦੀ ਕਦਰ ਸਮਝਦੇ ਹੋ।
ਹੂੰ ਬਿਲਕੁਲ।
ਕਹਿੰਦੇ ਕਿ ਮਨੁੱਖ ਜਨਮ ਬੜਾ ਔਖਾ ਮਿਲਦਾ।
ਹੂੰ
ਜੇ ਵੇਦਾਂ ਪੁਰਾਣਾਂ ਦੀਆਂ ਗ੍ਰੰਥਾਂ ਦੀਆਂ ਗੱਲਾਂ ਕਰੀਏ ਤਾਂ ਉਹਦੇ ਹਿਸਾਬ ਨਾਲ ਤਾਂ ਚੁਰਾਸੀ ਲੱਖ ਜੂਨ ਭੁਗਤ ਕੇ ਫੇਰ ਆਉਂਦਾ ਬੰਦਾ।
ਚੁਰਾਸੀ ਲੱਖ ਜੂਨ। ਹੂੰ
ਜੇ ਵਾਕਈ ਇਹ ਸੱਚ ਹੈ ਤਾਂ ਤੁਸੀਂ ਦੇਖੋ ਕਿ ਕਿੰਨਾ ਗੇੜ ਕੱਢ ਕੇ ਆਉਂਦਾ ਤੇ ਅਸੀਂ ਫਿਰ ਵੀ ਇਸ ਲਾਈਫ ਦੀ ਕਦਰ ਨਹੀਂ ਕਰਦੇ।
ਹੂੰ
ਪਰ ਗੱਲ ਇਹ ਹੈ ਕਿ ਅਸੀਂ ਇਹਦੇ ਮਾਇਨੇ ਨਹੀਂ ਸਮਝਦੇ, ਅਸੀਂ ਅੱਜ ਵੀ ਇਸ ਨੂੰ ਹਲਕੇ 'ਚ ਲੈਂਦੇ ਹਾਂ।
ਹੂੰ
ਅਸੀਂ ਹੈੱਡਰੈਸਟ ਕਈ ਵਾਰ ਲਾਹ ਲੈਂਦੇ ਹਾਂ ਕਿਉਂਕਿ ਇਹ ਨਾ ਨੈਕ ਨੂੰ ਸਪੋਰਟ ਕਰਦੇ ਹੁੰਦੇ ਨੇ ਜਿਹੜੇ ਬੈਕ ਹੈੱਡਰੈਸਟ ਨੇ। ਉਹ ਵੀ ਤਾਂ ਆ ਕਿ ਜੇ ਟੱਕਰ ਲੱਗਦੀ ਆ ਕਿਤੇ ਤਾਂ ਜਿਹੜੀ ਨੈਕ ਆ ਆਪਣੀ, ਜੇ ਇੱਦਾਂ ਇੰਪੈਕਟ ਵੱਜੂਗਾ ਤਾਂ ਉਹ ਪਿੱਛੇ ਸਪੋਰਟ ਦੇ ਦੂਗੀ। ਬਹੁਤ ਸਾਰੇ ਐਕਸੀਡੈਂਟ ਐਸੇ ਨੇ ਕਿ ਬੰਦਿਆਂ ਨੇ ਸੀਟ ਬੈਲਟ ਵੀ ਲਾਈ ਹੋਈ ਸੀ ਪਰ ਹੈੱਡਰੈਸਟ ਕੱਢੇ ਹੋਏ ਸੀ ਤੇ ਉਹ ਗਰਦਨ ਨੂੰ ਝਟਕਾ ਐਸਾ ਵੱਜਿਆ ਕਿ ਗਰਦਨ ਟੁੱਟ ਗਈ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ ਤੇ ਅੱਜ ਗੱਲ ਕਰਾਂਗੇ ਆਪਾਂ ਸੀਟ ਬੈਲਟ ਦੇ ਉੱਤੇ। ਸੀਟ ਬੈਲਟ ਲਾਉਣੀ ਕਿਉਂ ਲਾਜ਼ਮੀ ਆ, ਇਸ ਦੇ ਲਾਉਣ ਦੇ ਫਾਇਦੇ ਕੀ ਹਨ ਤੇ ਨੁਕਸਾਨ ਕੀ ਹਨ। ਕਈ ਵਾਰ ਜੇਕਰ ਸੀਟ ਬੈਲਟ ਲੱਗੀ ਹੁੰਦੀ ਆ ਤਾਂ ਬੰਦਾ ਕਹਿੰਦੇ ਮੌਤ ਦੇ ਮੂੰਹ 'ਚੋਂ ਵੀ ਮੁੜਿਆ ਆਉਂਦਾ ਗਾ। ਤਾਂ ਅਜਿਹਾ ਹੀ ਇੱਕ ਕਹਾਣੀ, ਅਜਿਹਾ ਹੀ ਇੱਕ ਕਿੱਸਾ ਤੁਹਾਡੇ ਨਾਲ ਸਾਂਝਾ ਕਰਾਂਗੇ। ਉਸ ਨੂੰ ਸਾਂਝਾ ਕਰਨ ਦੇ ਲਈ ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਨੇ। ਰਾਓ ਜੀ, ਸੀਟ ਬੈਲਟ ਤਾਂ ਵੈਸੇ ਤਾਂ ਕਾਰਾਂ ਕੂਰਾਂ ਦੇ ਵੀ ਸਫ਼ਰ ਕਰਦੇ ਕਿਹਾ ਜਾਂਦਾ ਵੀ ਲਾਇਆ ਕਰੋ ਹਨਾ, ਪਰ ਜਹਾਜ਼ਾਂ 'ਚ ਵੀ ਸੀਟ ਬੈਲਟ ਹੁੰਦੀ ਆ।
ਹੂੰ
ਅੱਜ ਜਿਹੜਾ ਆਪਾਂ ਕਿੱਸਾ ਦਰਸ਼ਕਾਂ ਨੂੰ ਦੱਸਣਾਗਾ, ਤੁਸੀਂ ਸਾਨੂੰ ਸੁਣਾਉਣ ਜਾ ਰਹੇ ਹੋ।
ਹੂੰ
ਜਦੋਂ ਮੈਨੂੰ ਦੱਸਿਆ ਸੀ ਮੈਨੂੰ ਵਧੀਆ ਲੱਗਿਆ ਸੀ, ਤਾਂ ਮੈਂ ਸੋਚਿਆ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਜਾਵੇ।
ਹੂੰ
ਇਹ ਸੀਟ ਬੈਲਟ ਦੇ ਫਾਇਦੇ ਕੀ ਹੁੰਦੇ ਆ ਤੇ ਜਹਾਜ਼ ਦੇ ਵਿੱਚ ਜਿਹੜੀ ਸੀਟ ਬੈਲਟ ਦਿੱਤੀ ਜਾਂਦੀ ਆ ਉਹ ਕਿਉਂ ਦਿੱਤੀ ਜਾਂਦੀ ਆ, ਉਹਦਾ ਕੀ ਫਾਇਦਾ ਹੈਗਾ ਤੇ ਨੁਕਸਾਨ ਕੀ ਆ ਜੇਕਰ ਬੰਦਾ ਨਹੀਂ ਲਾਉਂਦਾ ਤਾਂ?
ਹੂੰ ਦੇਖੋ ਰਾਜਦੀਪ, ਜੇ ਕਾਰ ਦੇ ਵਿੱਚ ਜਾਂ ਐਰੋਪਲੇਨ ਦੇ ਵਿੱਚ ਜੇ ਸੀਟ ਦੇ ਨਾਲ ਸੀਟ ਬੈਲਟ ਦਿੱਤੀ ਆ ਤਾਂ ਮਤਲਬ ਕੀ ਫਾਇਦੇ ਹੋਣਗੇ ਉਹਦੇ, ਹੈ ਨਾ?
ਹੂੰ ਹੂੰ
ਕਿ ਜੇ ਤੁਹਾਡੀ ਜਾਨ ਬਚਾਉਂਦੀ ਹੈ ਤਾਂ ਹੀ ਕੰਪਨੀਆਂ ਸੀਟ ਬੈਲਟ ਲਾ ਕੇ ਭੇਜਦੀਆਂ ਨੇ, ਕਿਉਂਕਿ ਸੇਫਟੀ ਮੈਜਰਮੈਂਟ ਦੇ ਵਿੱਚ ਉਹ ਚੀਜ਼ਾਂ ਆਉਂਦੀਆਂ ਨੇ ਕਿ ਸੀਟ ਬੈਲਟ ਇੱਕ ਅਹਿਮ ਕੰਪੋਨੈਂਟ ਹੁੰਦਾ ਕਾਰ ਦਾ, ਏਰੋਪਲੇਨ ਦਾ ਜਾਂ ਬੱਸ, ਟਰੱਕ, ਕਿਸੇ ਵੀ ਚੀਜ਼ ਦਾ। ਸਭ ਨੂੰ ਪਤਾ ਦੇਖੋ ਕਿ ਸੀਟ ਬੈਲਟ ਲਾਉਣੀ ਜ਼ਰੂਰੀ ਹੈ, ਪਰ ਅਫਸੋਸ ਹੈ ਕਿ ਕਈ ਲੋਕ ਹਲੇ ਤੱਕ ਵੀ ਸਿਰਫ ਚਲਾਨ ਤੋਂ ਬਚਦੇ ਸੀਟ ਬੈਲਟ ਲਾਉਂਦੇ ਨੇ।
ਹੂੰ ਬਿਲਕੁਲ।
ਇਹ ਬੜੀ ਮਤਲਬ ਮਾੜੀ ਗੱਲ ਹੈ ਕਿ ਤੁਸੀਂ ਸਿਰਫ ਚਲਾਨ ਤੋਂ ਬਚਣ ਦੇ ਲਈ ਸੀਟ ਬੈਲਟ ਲਾਉਂਦੇ ਹੋ। ਸੋਚਣ ਵਾਲੀ ਗੱਲ ਆ ਥੋੜ੍ਹੀ ਜਿਹੀ ਧਿਆਨ ਦੇ ਨਾਲ।
ਹੂੰ
ਚਲਾਨ ਮਤਲਬ ਕੁਝ ਹਜ਼ਾਰ ਰੁਪਇਆਂ ਦਾ, ਮਤਲਬ ਕੁਝ ਕੁ ਹਜ਼ਾਰ ਰੁਪਏ ਬਚਾਉਣ ਦੇ ਲਈ ਤੁਸੀਂ ਸੀਟ ਬੈਲਟ ਤਾਂ ਲਾ ਲੈਂਦੇ ਹੋ, ਪਰ ਤੁਹਾਡੀ ਜਿਹੜੀ ਜਾਨ ਹੈ ਉਹ ਤਾਂ ਤੁਸੀਂ ਦੁਨੀਆ ਦੀ ਸਾਰੀ ਦੌਲਤ ਵੀ ਲਿਆਓ, ਕੁਛ ਵੀ ਲਿਆਓ, ਉਹ ਉਹ ਉਹਦੇ ਬਰਾਬਰ ਦਾ ਕੁਛ ਨਹੀਂ।
ਬਿਲਕੁਲ। ਹੂੰ
ਮਤਲਬ ਤੁਹਾਡੀ ਜਾਨ ਦੀ ਤੁਹਾਡੇ ਲਈ ਵੈਲਿਊ ਕੋਈ ਹੈ ਹੀ ਨਹੀਂ। ਤੁਹਾਡੇ ਲਈ ਵੈਲਿਊ ਚਾਰ ਪੰਜ ਹਜ਼ਾਰ ਰੁਪਏ ਦਾ ਚਲਾਨ ਤਾਂ ਰੱਖਦਾ, ਕਿਉਂਕਿ ਸ਼ਹਿਰ 'ਚ ਆ ਕੇ ਤੁਸੀਂ ਜਾਂ ਨਾਕਾ ਪੁਲਿਸ ਵਾਲਾ ਦੇਖ ਲੈਂਦੇ ਹੋ, ਉੱਥੇ ਤੁਸੀਂ ਲਾ ਲਿਆ ਜਾਂ ਹੈਲਮਟ ਪਾ ਲਿਆ, ਠੀਕ ਹੈ, ਪਰ ਤੁਹਾਡੀ ਆਪਣੀ ਜਾਨ ਤੁਹਾਡੀ ਨਿਗਾਹ ਦੇ ਵਿੱਚ ਕੁਛ ਨਹੀਂ ਹੁੰਦੀ ਹੈਗੀ।
ਹੂੰ ਹੂੰ ਬਿਲਕੁਲ। ਹੂੰ
ਇਹ ਮੋਸਟਲੀ ਉਹ ਲੋਕ ਨੇ ਜਿਹੜੇ ਸੀਟ ਬੈਲਟ ਨਹੀਂ ਲਾਉਂਦੇ ਜਾਂ ਹੈਲਮਟ ਨਹੀਂ ਪਾਉਂਦੇ, ਹੈ ਨਾ। ਹੁਣ ਸੀਟ ਬੈਲਟ ਇੱਕ ਐਸੀ ਚੀਜ਼ ਹੈ ਕਿ ਜਿਹੜੀ ਤੁਹਾਡੀ ਜਾਨ ਅੱਸੀ ਨੱਬੇ ਪਰਸੈਂਟ ਤੱਕ ਬਚਾਉਂਦੀ ਹੈ। ਪਹਿਲਾਂ ਤਾਂ ਚਲੋ ਆਪਾਂ ਕਹਿੰਦੇ ਹਾਂ ਕਿ ਹਾਦਸਾ ਹੋਵੇ ਹੀ ਨਾ, ਪਰ ਫਿਰ ਵੀ ਸਾਡੇ ਦੇਸ਼ ਦੇ ਵਿੱਚ ਤਾਂ ਕਮੀ ਜ਼ਰੂਰ ਆਈ ਆ ਮਾੜੀ ਮੋਟੀ, ਪਰ ਹਾਦਸੇ ਹੁੰਦੇ ਉਵੇਂ ਹੀ ਨੇ।
ਹੂੰ ਬਿਲਕੁਲ।
ਤੇ ਉਹਨਾਂ ਚੋਂ ਜਿਹੜੇ ਹਾਦਸਿਆਂ 'ਚ ਮਰਨ ਵਾਲੇ ਜਿਹੜੇ ਲੋਕ ਨੇ ਰਾਜਦੀਪ, ਉਹ ਜ਼ਿਆਦਾਤਰ ਉਹੀ ਹੁੰਦੇ ਨੇ ਕਿ ਜਿਨ੍ਹਾਂ ਨੇ ਸੀਟ ਬੈਲਟ ਨਹੀਂ ਲਾਈ ਹੁੰਦੀ।
ਹੂੰ
ਦੇਖੋ ਹੁਣ ਤਾਂ ਕਈ ਵੱਡੇ ਸ਼ਹਿਰਾਂ ਦੇ ਵਿੱਚ ਇਹ ਹੈ ਕਿ ਪਹਿਲੀਆਂ ਦੋਨਾਂ ਸੀਟਾਂ 'ਤੇ ਤਾਂ ਚਲੋ ਹਰ ਕਿਤੇ ਜ਼ਰੂਰੀ ਹੈ, ਪਰ ਪਿਛਲੀਆਂ ਸੀਟਾਂ 'ਤੇ ਵੀ ਸੀਟ ਬੈਲਟ ਜ਼ਰੂਰੀ ਕੀਤੀ ਹੋਈ ਆ, ਕਿਉਂਕਿ ਪਿਛਲੀਆਂ ਸੀਟਾਂ 'ਤੇ ਵੀ ਸੀਟ ਬੈਲਟ ਤਾਂ ਕੰਪਨੀ ਨੇ ਦਿੱਤੀ ਆ, ਮਤਲਬ ਉਹ ਤੁਹਾਨੂੰ ਤੁਹਾਡੀ ਜਾਨ ਬਚਾਉਂਦੀ ਹੈ, ਤੁਹਾਨੂੰ ਲਾਉਣੀ ਚਾਹੀਦੀ ਆ।
ਹੂੰ
ਪਰ ਅਸੀਂ ਪਤਾ ਨਹੀਂ ਕੀ, ਜਾਂ ਕਈ ਵਾਰ ਕਹਿ ਦਿੰਦੇ ਆ ਕਿ ਸਾਨੂੰ ਘੁੱਟਣ ਮਹਿਸੂਸ ਹੁੰਦੀ ਹੈ ਜੀ, ਸਾਡੇ ਤੋਂ ਬੈਠਿਆ ਨਹੀਂ ਜਾਂਦਾ ਜੀ, ਸਾਡੇ ਕਮੀਜ਼ ਸਾਡੀ ਸਾਡੀ ਕਮੀਜ਼ ਦੀ ਕਰੀਜ਼ ਖਰਾਬ ਹੋ ਜਾਂਦੀ ਹੈ ਜੀ।
ਹੂੰ ਸਾਡੀ ਸ਼ਾਨ 'ਚ ਵੀ ਫਰਕ ਪੈਂਦਾ ਨਾ। ਹੂੰ
ਮਤਲਬ ਉਹਨਾਂ ਚੀਜ਼ਾਂ 'ਤੇ ਅਸੀਂ ਧਿਆਨ ਦਿੰਦੇ ਹਾਂ। ਅੱਛਾ, ਫੇਰ ਕੀ ਕਰਦੇ ਹਾਂ, ਹੁਣ ਬਹੁਤ ਸਾਰੇ ਮੁੰਡੇ ਇੱਦਾਂ ਹੈ ਕੀ ਕਰਦੇ ਨੇ, ਅਤੇ ਕਿਉਂਕਿ ਹੁਣ ਜਿਹੜੀਆਂ ਨਵੀਆਂ ਕਾਰਾਂ ਆਉਂਦੀਆਂ ਉਹ ਬੀਪ ਦਿੰਦੀਆਂ ਨੇ, ਵਾਰਨਿੰਗ ਦਿੰਦੀਆਂ ਨੇ ਕਿ ਤੁਹਾਨੇ ਸੀਟ ਬੈਲਟ ਨਹੀਂ ਲਾਈ, ਹੈ ਨਾ।
ਹੂੰ ਹੂੰ
ਅਤੇ ਗੱਲ ਇਹ ਹੈ ਕਿ ਅੱਛਾ ਉਹ ਵੀ ਉਦੋਂ ਹੀ ਲਾਉਂਦੀਆਂ ਨੇ ਕਿ ਜਦੋਂ ਨਾਲ ਵਾਲੀ ਸੀਟ 'ਤੇ ਬੰਦਾ ਬੈਠਾ ਹੋਵੇ ਪਰ ਉਹਦੇ ਸੀਟ ਬੈਲਟ ਨਾ ਲੱਗੀ ਹੋਵੇ, ਹੈ ਨਾ।
ਹੂੰ
ਕਦੇ ਬਹੁਤ ਸਾਰੀਆਂ ਗੱਡੀਆਂ 'ਚ ਇਹ ਫੀਚਰ ਹੈ, ਤੁਸੀਂ ਹੁਣ ਧਿਆਨ ਦਿਓ। ਪਹਿਲਾਂ ਪਹਿਲਾਂ ਕੀ ਸੀਗਾ?
ਬਿਲਕੁਲ।
ਪਹਿਲਾਂ ਪਹਿਲਾਂ ਇਹ ਸੀ ਕਿ ਜੇ ਬੰਦਾ ਨਾਲ ਬੈਠਾ ਵੀ ਨਹੀਂ ਤਾਂ ਵੀ ਉਹ ਵਾਰਨਿੰਗ ਦਿੰਦੀਆਂ ਸੀਗੀਆਂ, ਤਾਂ ਉਹ ਫਿਰ ਉਹਨੂੰ ਖਿੱਚ ਕੇ ਨਾਲ ਲਾਉਣੀ ਪੈਂਦੀ ਸੀ ਡਰਾਈਵਰ ਨੂੰ, ਚਾਹੇ ਬੰਦਾ ਨਾਲ ਪੈਸੰਜਰ ਸੀਟ 'ਤੇ ਬੈਠਾ ਵੀ ਨਹੀਂ ਸੀ।
ਹੂੰ
ਹੌਲੀ ਹੌਲੀ ਕੰਪਨੀਆਂ ਨੇ ਇਹ ਚੀਜ਼ ਸੁਧਾਰ ਕੀਤੀ। ਹੁਣ ਉਹ ਵਾਰਨਿੰਗ ਗੱਡੀਆਂ 'ਚ ਉਦੋਂ ਹੀ ਵੱਜਦੀ ਹੈ ਜਦੋਂ ਨਾਲ ਵਾਲੀ ਸੀਟ 'ਤੇ ਵੀ ਬੰਦਾ ਬੈਠਾ ਹੋਊਗਾ, ਪਰ ਉਹਨੇ ਸੀਟ ਬੈਲਟ ਨਹੀਂ ਲਾਈ ਹੋਊਗੀ।
ਹੂੰ
ਉਹਦਾ ਇੱਕ ਕਾਰਨ ਇਹ ਹੈ ਕਿ ਜਿਹੜੀ ਸੀਟ ਆ ਨਾ, ਸੀਟ ਦੇ ਹੇਠਾਂ ਇੱਕ ਵੇਟ ਵਾਲਾ ਇੱਕ ਉਹਨਾਂ ਨੇ ਸੈਂਸਰ ਲਾਇਆ ਹੋਇਆ ਕਿ ਜਦੋਂ ਸੀਟ 'ਤੇ ਵੇਟ ਆ ਗਿਆ, ਕੋਈ ਬੰਦਾ ਬੈਠ ਗਿਆ ਸਵਾਰੀ, ਤਾਂ ਉਹਨੇ ਯੈਸ ਕਰ ਦੇਣਾ ਕਿ ਯੈਸ, ਇਸ ਸੀਟ 'ਤੇ ਵੇਟ ਆ ਗਿਆ, ਬੰਦਾ ਬੈਠਾ, ਪਰ ਉੱਪਰ ਕਲਿੱਪ ਦੇ ਵਿੱਚ ਤੁਹਾਡੀ ਇਹ ਸੀਟ ਬੈਲਟ ਲੱਗੀ ਨਹੀਂ, ਫਿਰ ਉਹ ਵਾਰਨਿੰਗ ਦਿੰਦਾ।
ਹੂੰ ਹੂੰ
ਤੇ ਉਹਦੇ ਵੀ ਬਹੁਤ ਸਾਰੇ ਲੋਕ ਕੀ ਕਰਦੇ ਨੇ ਕਿ ਅੱਗੇ ਹੋ ਕੇ ਜਾਂ ਪਿੱਛੇ ਦੀ ਅਸੀਂ ਹੁੱਕ ਫਸਾ ਲਈ, ਹੈ ਨਾ, ਜਾਂ
ਹੂੰ ਅੱਜ ਕੱਲ੍ਹ ਤਾਂ ਉਹ ਵੀ ਚੱਲ ਪਿਆ, ਜਾਂ ਉਹ ਜਿਹੜੇ ਬਨੌਟੀ ਜਿਹੇ ਆਉਂਦੇ ਆ ਵੀ ਲੋਕ ਜੇ ਵਿੱਚ ਲਿਆ ਕੇ ਪਾ ਦਿਓ।
ਹਾਂ ਮੈਂ ਉਹੀ ਉਹੀ ਕਹਿਣ ਲੱਗਿਆ ਸੀ, ਹਾਂ ਵੀ ਉਹ ਲਓ ਜੀ ਸੌ ਡੇਢ ਸੌ ਰੁਪਏ ਦਾ ਕਲਿੱਪ ਹੀ ਲੈ ਲਓ ਇਕੱਲਾ, ਉਹਦੇ 'ਚ ਪਾ ਦਿਓ, ਬਸ ਤੁਹਾਡੀ ਬੀਪ ਨਹੀਂ ਵੱਜਣੀ।
ਹੂੰ ਹੂੰ ਬਸ ਉਹਦੇ 'ਚ ਪਾ ਦਿਓ, ਪਲੱਗ ਬੰਦ ਕਰ ਦਿਓ।
ਹਾਂ, ਮਤਲਬ ਜਿਹੜੀ ਤੁਸੀਂ ਇੰਨੇ ਲੱਖ ਰੁਪਏ ਲਾ ਕੇ ਗੱਡੀ ਲਈ ਆ, ਉਹ ਗੱਡੀਆਂ ਵਾਲਿਆਂ ਨੇ ਅੱਗੇ ਉਸ ਤੋਂ ਵੀ ਜ਼ਿਆਦਾ ਲੱਖ ਕਰੋੜ ਖਰਚ ਕੇ ਉਹ ਟੈਕਨੋਲੋਜੀ ਬਣਾ ਕੇ ਤੁਹਾਡੀ ਗੱਡੀ ਦੇ ਵਿੱਚ ਲਾਈ ਆ, ਉਹ ਕਿਸੇ ਕਾਰਨ ਹੀ ਲਾਈ ਆ।
ਹੂੰ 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 ਬਿਲਕੁਲ।
ਏਅਰ ਬੈਗ ਲਾਏ ਨੇ ਤਾਂ ਕਿਸੇ ਕਾਰਨ ਹੀ ਲਾਏ ਨੇ।
ਹੂੰ
ਤਾਂ ਉਦੋਂ ਜਿਹੜੇ ਲੋਕ ਨੇ ਨਾ ਆਪਣੀ ਜਾਨ ਦੀ ਵੈਲਿਊ ਨਹੀਂ ਸਮਝਦੇ ਹੈਗੇ। ਹੁਣ ਫਾਇਦਾ ਇਹਦਾ ਰਾਜਦੀਪ ਕੀ ਹੈ ਕਿ ਮੰਨ ਮੰਨ ਲਓ ਕਿ ਗੱਡੀ ਤੇਜ਼ ਜਾ ਰਹੀ ਹੈ, ਸੌ ਇੱਕ ਸੌ ਵੀਹ 'ਤੇ ਜਾ ਰਹੀ ਹੈ, ਸਡਨਲੀ ਸਾਹਮਣੇ ਕੁਝ ਆ ਗਿਆ ਜਾਂ ਟੱਕਰ ਹੋ ਗਈ ਤੁਹਾਡੀ, ਇੰਪੈਕਟ ਹੋ ਗਿਆ ਤੁਹਾਡਾ, ਤਾਂ ਜਿਹੜੀ ਸਪੀਡ 'ਚ ਤੁਸੀਂ ਤੁਹਾਡੀ ਗੱਡੀ ਜਾ ਰਹੀ ਹੈ, ਤੁਸੀਂ ਵੀ ਤਾਂ ਵਿੱਚ ਬੈਠ ਕੇ ਉਹਦੇ ਨਾਲ ਉਸੇ ਸਪੀਡ 'ਤੇ ਜਾ ਰਹੇ ਹੋ।
ਹੂੰ ਹੂੰ
ਜਦੋਂ ਤੁਹਾਡੀ ਗੱਡੀ ਰੁਕ ਗਈ ਆ ਤਾਂ ਇੱਕਦਮ ਤੁਸੀਂ ਜਾ ਕੇ, ਜੇ ਤੁਸੀਂ ਸੀਟ ਬੈਲਟ ਨਹੀਂ ਲਾਈ ਹੋਈ ਜਾਂ ਡਰਾਈਵਰ ਆ ਉਹ ਤਾਂ ਸਟੀਅਰਿੰਗ ਸਟੀਅਰਿੰਗ 'ਚ ਵੱਜਦਾ, ਜਾਂ ਫਿਰ ਅਗਲੇ ਸ਼ੀਸ਼ੇ 'ਚ ਵੱਜਦਾ, ਜਾਂ ਫਿਰ ਕਈ ਵਾਰ ਤਾਂ ਇਹ ਹੁੰਦਾ ਕਿ ਬੰਦਾ ਗੱਡੀ 'ਚੋਂ ਨਿਕਲ ਕੇ ਸ਼ੀਸ਼ੇ ਤੋੜ ਕੇ ਬਾਹਰ ਚਲਾ ਜਾਂਦਾ ਜਾਂ ਆਸੇ-ਪਾਸੇ ਚਲਾ ਜਾਂਦਾ ਜੇ ਗੱਡੀ ਉਲਟਦੀ ਆ।
ਬਾਹਰ ਹੀ ਹੋ ਜਾਂਦਾ। ਹੂੰ
ਸੀਟ ਬੈਲਟ ਦਾ ਇਹ ਫਾਇਦਾ ਕਿ ਜਦੋਂ ਤੁਹਾਡੀ ਇੰਪੈਕਟ ਹੁੰਦੀ ਆ, ਸਡਨਲੀ ਟੱਕਰ ਹੁੰਦੀ ਆ, ਤਾਂ ਉਹ ਤੁਹਾਨੂੰ ਆਪਣੀ ਸੀਟ ਦੇ ਨਾਲ ਜੋੜ ਕੇ ਰੱਖਦੀ ਹੈ, ਹੈ ਨਾ, ਕਿ ਜੇ ਇੱਕੋ ਦਮ ਗੱਡੀ ਦੀ ਟੱਕਰ ਹੁੰਦੀ ਆ ਤਾਂ ਝਟਕਾ ਪੈਂਦਾ, ਤਾਂ ਸੀਟ ਬੈਲਟ ਤੁਹਾਨੂੰ ਉੱਥੇ ਹੀ ਖੜਾ ਕਰਕੇ ਰੱਖਦੀ ਹੈ।
ਹੂੰ
ਅੱਛਾ, ਇੱਕ ਹੋਰ, ਅਸੀਂ ਹੈੱਡ ਰੈਸਟ ਕਈ ਵਾਰ ਲਾ ਲੈਂਦੇ ਹਾਂ,
ਖਾਸ ਤੌਰ 'ਤੇ ਆਪਾਂ ਪੱਗਾਂ ਵਾਲੇ ਜਿਹੜੇ।
ਪੱਗਾਂ ਵਾਲੇ ਤਾਂ ਚਲੋ ਮੈਂ ਤਾਂ ਨਹੀਂ ਕਦੇ ਲਾਹੇ, ਤੁਸੀਂ ਲਾਹੇ ਤੇ ਤੁਹਾਡੀ ਮਾੜੀ ਗੱਲ ਹੈ, ਤੇ ਨਹੀਂ ਲਾਉਣੇ ਚਾਹੀਦੇ ਇਹ, ਹੈ ਨਾ, ਕਿਉਂਕਿ ਇਹ ਨਾ ਨੈਕ ਨੂੰ ਸਪੋਰਟ ਕਰਦੇ ਹੁੰਦੇ ਨੇ ਜਿਹੜੇ ਬੈਕ ਹੈੱਡ ਰੈਸਟ ਨੇ।
ਹੂੰ ਹੂੰ ਹੂੰ
ਉਹ ਵੀ ਤਾਂ ਆ ਕਿ ਜੇ ਟੱਕਰ ਲੱਗਦੀ ਆ ਕਿਤੇ ਤਾਂ ਜਿਹੜੀ ਨੈਕ ਆ ਆਪਣੀ, ਜੇ ਇੱਦਾਂ ਇੰਪੈਕਟ ਵੱਜੂਗਾ ਤਾਂ ਉਹ ਪਿੱਛੇ ਸਪੋਰਟ ਦੇ ਦੂਗੀ।
ਹੂੰ
ਜੋ ਨਹੀਂ ਹੈਗੀ ਤਾਂ ਤੁਹਾਡੀ, ਜੇ ਤੁਸੀਂ ਚਾਹੇ ਸੀਟ ਬੈਲਟ ਵੀ ਲਾਈ ਹੋਈ ਆ, ਪਰ ਉਹ ਤੁਹਾਨੂੰ ਝਟਕਾ ਤੁਹਾਡੀ ਗਰਦਨ ਨੇ ਇੰਨਾ ਮਾਰਨਾ ਕਿ ਤੁਹਾਡੀ ਗਰਦਨ ਟੁੱਟ ਜਾਂਦੀ ਹੈ।
ਹੂੰ
ਬਹੁਤ ਸਾਰੇ ਐਕਸੀਡੈਂਟ ਐਸੇ ਨੇ ਕਿ ਬੰਦਿਆਂ ਨੇ ਸੀਟ ਬੈਲਟ ਵੀ ਲਾਈ ਹੋਈ ਸੀ ਪਰ ਹੈੱਡਰੈਸਟ ਕੱਢੇ ਹੋਏ ਸੀ ਤੇ ਉਹ ਗਰਦਨ ਨੂੰ ਝਟਕਾ ਐਸਾ ਵੱਜਿਆ ਕਿ ਗਰਦਨ ਟੁੱਟ ਗਈ।
ਹੂੰ
ਤੁਹਾਡਾ ਸਾਰਾ ਬਾਡੀ ਦਾ ਜਿਹੜਾ ਸਿਸਟਮ ਹੈ ਉਹ ਦਿਮਾਗ ਤੋਂ ਚੱਲਣਾ, ਦਿਮਾਗ ਦੀਆਂ ਜਿਹੜੀਆਂ ਨਾੜਾਂ ਨੇ ਉਹ ਸਾਰੀਆਂ ਤੁਹਾਡੇ ਗਰਦਨ ਚੋਂ ਆਉਂਦੀਆਂ ਨੇ, ਔਰ ਇੰਨੀਆਂ ਸੈਂਸਿਟਿਵ ਨਾੜਾਂ ਨੇ ਇਹ ਕਿ ਥੋੜ੍ਹੀ ਜਿਹੀ ਆਪਾਂ ਫਿਲਮਾਂ 'ਚ ਦੇਖਦੇ ਹੁੰਦੇ ਨਾ ਕਈ ਵਾਰ, ਉਹ ਇੱਕ ਸੀਨ ਦਿਖਾ ਦਿੱਤਾ ਜਾਂਦਾ ਵੀ ਕੀ ਹੈ, ਇੱਦਾਂ ਫੜ ਕੇ ਗਰਦਨ ਮਰੋੜਤੀ ਜੀ, ਬੰਦਾ ਡੈੱਡ।
ਹੂੰ ਬੰਦਾ ਡੈਡ।
ਉਹ ਰਿਐਲਿਟੀ ਹੈ।
ਹੂੰ
ਜੇ ਗਰਦਨ ਮੁੜ ਜੇ ਬੰਦੇ ਦੀ ਇਸ ਇਸ ਤਰੀਕੇ ਨਾਲ ਗਲਤ, ਤਾਂ ਬੰਦਾ ਡੈੱਡ ਹੋ ਜਾਂਦਾ, ਕਿਉਂਕਿ ਤੁਹਾਡਾ ਸਾਰੀ ਕਨੈਕਟੀਵਿਟੀ ਤੁਹਾਡੀ ਦਿਮਾਗ ਦੀ, ਜਿਹੜਾ ਬਾਡੀ ਚਲਾਉਣੀ ਆ ਦਿਮਾਗ ਨੇ, ਉਹ ਸਾਰੀ ਗਰਦਨ ਦੇ ਰਾਹੀਂ ਤੁਹਾਡੀਆਂ ਬਰੀਕ ਬਰੀਕ ਨਸਾਂ ਨੇ।
ਹੂੰ
ਸੋ ਇਹ ਵੀ ਬਹੁਤ ਇੰਪੋਰਟੈਂਟ ਆ, ਹੈ ਨਾ? ਅਤੇ ਇਸ ਕਰਕੇ ਖਿਲਵਾੜ ਨਹੀਂ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ। ਹੁਣ ਜਿਹੜੀ ਸਟੋਰੀ ਤੁਸੀਂ ਗੱਲ ਕਰੀ ਸੀ, ਉਹ ਉੱਨੀ ਸੌ ਅਠਾਸੀ ਦੇ ਵਿੱਚ ਵਾਪਰੀ ਸੀ। ਅਮਰੀਕਾ ਤੋਂ ਦੂਸਰੇ ਪਾਸੇ ਨੂੰ ਜਾ ਕੇ ਪੈਸੀਫਿਕ ਓਸ਼ਨ ਆ,
ਹੂੰ
ਅਤੇ ਉਸ ਬਹੁਤ ਵੱਡਾ ਸਮੁੰਦਰ ਆ ਉਹ, ਉਹਦੇ ਵਿੱਚ ਕੁਛ ਆਈਲੈਂਡ ਨੇ, ਅਤੇ ਉਹ ਸਾਰੇ ਆਈਲੈਂਡ ਨੂੰ ਮਿਲਾ ਕੇ ਹਵਾਈ ਕਿਹਾ ਜਾਂਦਾ ਉਹਨਾਂ ਨੂੰ, ਹਵਾਈ ਦਾ ਇਲਾਕਾ ਉਹ।
ਹੂੰ ਹੂੰ
ਅਤੇ ਉਹ ਅਮੈਰੀਕਾ ਦਾ ਹੀ ਕਬਜ਼ਾ, ਮਤਲਬ ਉਹਦੇ 'ਤੇ ਪਹਿਲਾਂ ਤੋਂ ਸਦੀਆਂ ਤੋਂ ਅਮੈਰੀਕਾ ਹੀ ਉੱਥੇ ਰੂਲ ਕਰਦਾ। ਅਤੇ ਉੱਥੇ ਆਸੇ-ਪਾਸੇ ਜਾਣ ਨੂੰ, ਇੱਕ ਆਈਲੈਂਡ ਤੋਂ ਜਾਣ ਨੂੰ ਦੂਸਰੇ ਆਈਲੈਂਡ 'ਤੇ ਜਾਣ ਨੂੰ, ਉਹ ਲੋਕਲ ਜਿਹੜੀਆਂ ਏਅਰਲਾਈਨ ਸੀ ਉਹ ਵਰਕ ਕਰਦੀ ਸੀ, ਅਲੋਹਾ ਏਅਰਲਾਈਨ ਆ ਇੱਕ।
ਹੂੰ ਜੀ।
ਅਤੇ ਉੱਨੀ ਸੌ ਅਠਾਸੀ ਦੇ ਵਿੱਚ ਇੱਕ ਉਡਾਨ ਭਰੀ, ਇੱਕ ਟਾਪੂ ਤੋਂ ਦੂਸਰੇ ਆਈਲੈਂਡ 'ਤੇ ਜਾਣਾ ਸੀਗਾ ਉਹਨਾਂ ਨੇ।
ਹੂੰ
ਪਰ ਜਦੋਂ ਕਹਿੰਦੇ ਕਿ ਦੋ ਚੌਵੀ ਹਜ਼ਾਰ ਫੁੱਟ ਦੀ ਉਚਾਈ 'ਤੇ ਪਲੇਨ ਗਿਆ, ਕਿਉਂਕਿ ਹਰ ਇੱਕ ਪਲੇਨ ਦੀ ਨਾ ਜਿਹੜੀ ਹਾਈਟ ਹੁੰਦੀ ਆ ਉਹ ਫਿਕਸ ਕੀਤੀ ਹੁੰਦੀ ਆ ਏਅਰਲਾਈਨ ਦੇ ਵੱਲੋਂ ਜਾਂ ਟ੍ਰੈਫਿਕ ਕੰਟਰੋਲ ਦੇ ਵੱਲੋਂ ਕਿ ਤੁਸੀਂ ਉੱਪਰ ਜਾਣਾ ਜੀ, ਤੁਸੀਂ ਚੌਵੀ ਹਜ਼ਾਰ ਫੁੱਟ 'ਤੇ ਹੀ ਅੱਗੇ ਚੱਲਣਾ, ਨਾ ਚੌਵੀ ਤੋਂ ਥੱਲੇ ਹੋਣਾ, ਨਾ ਚੌਵੀ ਤੋਂ ਉੱਪਰ ਹੋਣਾ।
ਹੂੰ ਹੂੰ
ਕੁਛ ਜਿਹੜੇ ਏਅਰਲਾਈਨ ਨੇ ਉਹਨਾਂ ਦਾ ਕੀ ਹੁੰਦਾ ਕਿ ਤੁਸੀਂ ਪੱਚੀ ਹਜ਼ਾਰ 'ਤੇ ਚੱਲਣਾ ਜੀ ਜਾਂ ਚੌਵੀ ਸਾਢੇ ਚੌਵੀ 'ਤੇ ਚੱਲਣਾ ਜੀ, ਨਾ ਉੱਪਰ ਹੋਣਾ ਨਾ ਥੱਲੇ ਹੋਣਾ।
ਹੂੰ
ਇਹਦੇ ਨਾਲ ਇਹਦਾ ਵੀ ਇੱਕ ਉਹ ਆ, ਇਹਦੇ ਨਾਲ ਇਹ ਹੈ ਕਿ ਮੰਨ ਲਓ ਇੱਕ ਏਅਰਲਾਈਨ ਇੱਥੇ ਚੱਲ ਰਹੀ ਹੈ ਚੌਵੀ 'ਤੇ, ਦੂਸਰੀ ਵੀ ਜੇ ਚੌਵੀ 'ਤੇ ਚੱਲਦੀ ਹੈ, ਤਾਂ ਕੱਲ੍ਹ ਨੂੰ ਰੱਬ ਨਾ ਕਰੇ ਕਿ ਕਿਤੇ ਆਹਮੋ ਸਾਹਮਣੇ ਨੇੜੇ ਨੇੜੇ ਆ ਗਏ ਉਹ, ਕਈ ਵਾਰ ਕੁਛ ਪਤਾ ਨਹੀਂ ਹੁੰਦਾ, ਤਾਂ ਉਹ ਟਕਰਾ ਨਾ ਜਾਣ।
ਹੂੰ ਹੂੰ
ਸੋ ਇਸ ਕਰਕੇ ਹਰ ਇੱਕ ਪਲੇਨ ਦੀ ਨਾ ਹਾਈਟ ਅਲੱਗ-ਅਲੱਗ ਕੀਤੀ ਹੁੰਦੀ ਹੈ ਕਿ ਬਈ ਤੂੰ ਇਸ ਉਚਾਈ 'ਤੇ ਚੱਲੇਗਾ, ਤੂੰ ਇਸ 'ਤੇ ਚੱਲੇਗਾ।
ਹੂੰ ਹੂੰ ਜੀ।
ਜੇ ਉਹ ਨੇੜੇ ਦੀ ਮਤਲਬ ਲੰਘ ਵੀ ਗਏ ਤਾਂ ਟੱਕਰ ਨਹੀਂ ਹੋਊਗੀ, ਉੱਪਰ ਥੱਲੇ ਹੋ ਕੇ ਚੱਲਿਆ ਜਾਊਗਾ। ਇਸ ਕਰਕੇ ਉਹਦੀ ਅਲੋਹਾ ਏਅਰਲਾਈਨ ਦੀ ਜਿਹੜੀ ਸੀਗੀ ਬੋਇੰਗ ਸੈਵਨ ਥ੍ਰੀ ਸੈਵਨ ਪਲੇਨ ਸੀਗਾ, ਬੜਾ ਪੁਰਾਣਾ ਸੀ।
ਹੂੰ
ਅਤੇ ਉਹ ਜਦੋਂ ਚੌਵੀ ਹਜ਼ਾਰ ਫੁੱਟ ਫੁੱਟ 'ਤੇ ਗਈ ਤਾਂ ਸਟੇਬਲ ਹੁੰਦਾ ਉਦੋਂ। ਪਰ ਕੀ ਸੀਗਾ ਰਾਜਦੀਪ, ਕਿਉਂਕਿ ਜਦੋਂ ਪਲੇਨ ਟੇਕ ਆਫ ਕਰਦਾ ਅਤੇ ਲੈਂਡ ਕਰਦਾ, ਉਦੋਂ ਜਿਹੜੇ ਪੰਦਰਾਂ ਵੀਹ ਮਿੰਟ ਦਾ ਟਾਈਮ ਹੁੰਦਾ ਨਾ, ਅਤੇ ਉਹ ਸਾਰੇ ਪੈਸੰਜਰ ਦੇ ਆਪਾਂ ਉੱਥੇ ਜਿਹੜੇ ਕਰੂ ਹੁੰਦਾ ਏਅਰ ਏਅਰਪਲੇਨ ਦਾ, ਤਾਂ ਉਹ ਸੀਟ ਬੈਲਟ ਲਵਾਉਂਦੇ ਨੇ।
ਹੂੰ ਜੀ, ਹੂੰ
ਉਹ ਕਹਿੰਦੇ ਸੀਟ ਬੈਲਟ ਲਾਓ, ਆਪਣੇ ਸਾਰਾ ਸਮਾਨ ਇੱਕ ਪਾਸੇ ਰੱਖ ਕੇ ਸਟੱਡੀ ਹੋ ਕੇ ਆਪਣਾ ਧਿਆਨ ਨਾਲ ਤੁਸੀਂ ਬੈਠ ਜਾਓ, ਟੇਕ ਆਫ ਕਰਤਾ ਜਾਂ ਲੈਂਡ ਕਰਨ ਵਾਸਤੇ।
ਹੂੰ ਹੂੰ
ਅਤੇ ਇਹ ਜਦੋਂ ਪਲੇਨ ਸੀਗਾ, ਉੱਨੀ ਸੌ ਅਠਾਸੀ ਦੀ ਗੱਲ ਹੈ ਇਹ, ਯਾਤਰੀਆਂ ਨਾਲ ਭਰਿਆ, ਇਹਨੇ ਜਦੋਂ ਲੈਂਡ ਕੀਤਾ ਨਾ, ਸੌਰੀ ਟੇਕ ਆਫ ਕੀਤਾ, ਤਾਂ ਬੈਲਟਾਂ ਸਾਰੀਆਂ ਯਾਤਰੀਆਂ ਦੀਆਂ ਲੱਗੀਆਂ ਹੋਈਆਂ ਸੀ।
ਹੂੰ ਜੀ। ਹੂੰ
ਤੇ ਜੇ ਉਹ ਪੂਰੀ ਚੌਵੀ ਹਜ਼ਾਰ ਫੁੱਟ ਤੇ ਜਾ ਕੇ ਜਦੋਂ ਉਹਨੇ ਸਟੇਬਲ ਹੋਣਾ ਸੀ, ਫਿਰ ਉੱਥੇ ਬੀਪ ਦਿੰਦਾ, ਫਿਰ ਪਾਇਲਟ ਕਹਿੰਦਾ ਕਿ ਹੁਣ ਅਸੀਂ ਆਪਾਂ ਇੱਥੇ ਪਹੁੰਚ ਗਏ, ਹੁਣ ਤੁਸੀਂ ਆਪਣੀ ਆਪਣੀ ਬੈਲਟ ਖੋਲ੍ਹ ਸਕਦੇ ਹੋ, ਵੀ ਡੇਂਜਰ ਵਾਲੀ ਗੱਲ ਨਹੀਂ।
ਹੂੰ
ਤੇ ਉਹ ਇੰਨਾ ਸ਼ੁਕਰ ਸੀ ਕਿ ਜਦੋਂ ਚੌਵੀ ਹਜ਼ਾਰ ਫੁੱਟ ਤੇ ਪਲੇਨ ਪਹੁੰਚਿਆ ਉਹ ਅਲੋਹਾ ਦਾ, ਤਾਂ ਇਸ ਤੋਂ ਪਹਿਲਾਂ ਕਿ ਪਾਇਲਟ ਸਾਰੇ ਯਾਤਰੀਆਂ ਦੀਆਂ ਕਹਿੰਦਾ ਕਿ ਤੁਸੀਂ ਆਪਣੀਆਂ ਬੈਲਟ ਖੋਲ੍ਹ ਲਓ, ਤੇ ਉਦੋਂ ਹੀ ਜਹਾਜ਼ ਦਾ ਜਿਹੜਾ ਅਗਲਾ ਹਿੱਸੇ ਤੋਂ ਥੋੜ੍ਹਾ ਜਿਹਾ ਪਿੱਛੇ ਨਾ ਉਹਦੀ ਛੱਤ ਉੱਡ ਜਾਂਦੀ ਹੈ, ਪੰਜ ਚਾਰ ਪੰਜ ਮੀਟਰ ਦੀ ਛੱਤ ਮਤਲਬ ਉੱਡ ਜਾਂਦੀ ਆ।
ਹੂੰ ਹੂੰ ਹੂੰ
ਉਹ ਪਲੇਨ ਪੁਰਾਣਾ ਸੀਗਾ, ਜੰਗ ਲੱਗੀ ਹੋਈ ਸੀ, ਤਾਂ ਉਹ ਟੋਟਾ ਉਖੜ ਗਿਆ।
ਜੀ। ਹੂੰ
ਤੇ ਹੁਣ ਤੁਸੀਂ ਚੌਵੀ ਹਜ਼ਾਰ ਫੁੱਟ 'ਤੇ ਹੋ ਤੇ ਹਵਾ ਦਾ ਪ੍ਰੈਸ਼ਰ ਦੇਖੋ ਤੁਸੀਂ ਕਿੰਨਾ ਹੈ, ਤੇ ਪਲੱਸ ਉੱਤੇ ਆਕਸੀ ਆਕਸੀਜਨ ਵੀ ਨਹੀਂ ਹੁੰਦੀ, ਹੈ ਨਾ। ਤੇ ਇਹਦੇ ਨਾਲ ਹੋਰ ਵੀ ਕਿਹਾ ਜਾਂਦਾ ਹੁੰਦਾ ਕਿ ਆਹ ਫਲਾਣਾ ਤੁਸੀਂ ਆ ਇੱਕ ਐਮਰਜੈਂਸੀ ਬਟਨ ਆ ਕਿ ਜਦੋਂ ਤੁਸੀਂ ਇਹ ਦੱਬੋਗੇ ਤਾਂ ਇੱਕ ਜਿਹੜਾ ਮਾਸਕ ਨਾ ਨਾ ਹਾਂ ਉਹ ਨਿਕਲ ਆਉਂਦਾ, ਉਹਦੇ ਨਾਲ ਇਹ ਕੀ ਹੈ ਕਿ ਥੋੜ੍ਹੀ ਬਹੁਤ ਤੁਹਾਨੂੰ ਆਕਸੀਜਨ ਮਿਲ ਜਾਂਦੀ ਹੈ।
ਹੂੰ ਤੁਹਾਨੂੰ ਮਾਸਕ ਮਿਲ ਜਾਂਦੇ ਆ। ਹੂੰ ਹੂੰ
ਚਲੋ ਉਹ ਵੀ ਇੱਕ ਸੇਫਟੀ ਵਾਲਾ ਪੁਆਇੰਟ ਆ। ਤੇ ਜਦੋਂ ਇਹ ਚੀਜ਼ਾਂ ਹੋਈਆਂ ਤੇ ਉੱਪਰੋਂ ਉੱਡਿਆ ਜਹਾਜ਼ ਦਾ ਹਿੱਸਾ ਤੇ ਸਾਰੇ ਜਹਾਜ਼ ਦੇ ਵਿੱਚ ਪ੍ਰੈਸ਼ਰ ਬਹੁਤ ਹੋ ਗਿਆ, ਕਿਉਂਕਿ ਇਹ ਇਸ ਤਰੀਕੇ ਦਾ ਪ੍ਰੈਸ਼ਰ ਹੁੰਦਾ ਕਿ ਜਦੋਂ ਕੁਝ ਖੁੱਲ੍ਹ ਜੇ ਐਰੋਪਲੇਨ ਦਾ ਉੱਪਰ, ਤਾਂ ਉਸ ਇੱਕ ਜਿਹੜੀ ਬਾਹਰਲੀ ਹਵਾ ਨਾ ਉਹਨੂੰ ਸਾਰੇ ਅੰਦਰਲੀਆਂ ਚੀਜ਼ਾਂ ਨੂੰ ਸੱਕ ਕਰਦੀ ਆ, ਜਿਵੇਂ ਬਹੁਤ ਜ਼ਿਆਦਾ ਵੱਡੇ ਵੈਕਿਊਮ ਦੇ ਇੰਜਣ ਲਾਏ ਹੋਣੇ ਕਿ ਬਾਹਰ ਨੂੰ ਖਿੱਚ ਲਾਂਗੇ।
ਹੂੰ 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 ਹੂੰ
ਤੇ ਰੱਬ ਦਾ ਸ਼ੁਕਰ ਇਹ ਸੀ ਕਿ ਉਦੋਂ ਸਾਰੇ ਪੈਸੰਜਰਾਂ ਦੇ ਸੀਟ ਬੈਲਟ ਲੱਗੀ ਹੋਈ ਸੀਗੀ।
ਹੂੰ
ਤੇ ਇੱਕ ਉਹਦੇ 'ਚ ਕਹਿੰਦੇ ਨੇ, ਤੇ ਚਲੋ ਆਪਾਂ ਬਾਅਦ 'ਚ ਦੱਸਦਾ।
ਹੂੰ
ਤੇ ਉਸ ਤੋਂ ਬਾਅਦ ਚਲੋ ਜਿਵੇਂ ਨਾ ਕਿਵੇਂ ਕਰਕੇ ਜਿਹੜਾ ਪਾਇਲਟ ਹੁੰਦਾ ਉਹ ਸੰਭਾਲਦਾ ਤੇ ਉਹਨੂੰ ਕੰਟਰੋਲ ਕਰਕੇ, ਹਾਲਾਂਕਿ ਇੱਕ ਜਿਹੜਾ ਖੱਬੇ ਜਾਂ ਸੱਜੇ ਪਾਸੇ ਵਾਲਾ ਇੰਜਣ ਸੀਗਾ ਉਹ ਵੀ ਡੈਮੇਜ ਹੋ ਜਾਂਦਾ, ਪਰ ਫਿਰ ਵੀ ਪਾਇਲਟ ਕਿਸੇ ਨਾ ਕਿਸੇ ਤਰੀਕੇ ਅਗਲੇ ਰਨਵੇ 'ਤੇ ਜਾ ਕੇ ਉਹਨੂੰ ਲੈਂਡ ਕਰ ਲੈਂਦਾ।
ਹੂੰ
ਮਤਲਬ ਪਚਾਨਵੇਂ ਅਠਾਨਵੇਂ ਪੈਸੰਜਰ ਸੀਗੇ, ਸੇਫਲੀ ਲੈਂਡ ਹੋ ਜਾਂਦੇ ਨੇ।
ਹੂੰ
ਪਰ ਉਸ ਤੋਂ ਬਾਅਦ ਦੇਖਦੇ ਨੇ ਜਦੋਂ ਕਾਊਂਟ ਕਰਦੇ ਨੇ ਕਿ ਪੈਸੰਜਰ ਇੰਨੇ ਸੀ, ਤੇ ਉਹ 'ਚ ਦੇਖਦੇ ਨੇ ਕਿ ਇੱਕ ਘੱਟ ਹੈ ਪੈਸੰਜਰ, ਤੇ ਉਹ ਪੈਸੰਜਰ ਨਹੀਂ ਸੀ, ਉਹ ਕਰੂ ਮੈਂਬਰ ਸੀਗੀ, ਏਅਰ ਹੋਸਟਸ ਸੀਗੀ ਏਅਰਲਾਈਨ ਦੀ। ਉਹ ਉਹ ਇਸ ਕਰਕੇ ਸੇਫ ਨਹੀਂ ਹੋਈ ਕਿਉਂਕਿ ਜਦੋਂ ਉੱਪਰਲੀ ਫਟਿਆ ਨਾ ਜਹਾਜ਼ ਉੱਪਰੋਂ, ਤਾਂ ਉਹ ਡਿਊਟੀ ਕਰ ਰਹੀ ਸੀ ਤੇ ਉਹ ਸੀਟ 'ਤੇ ਨਹੀਂ ਬੈਠੀ ਸੀ।
ਅੱਛਾ। ਹੂੰ
ਸੀਟ 'ਤੇ ਨਹੀਂ ਬੈਠੀ ਸੀ ਤਾਂ ਮਤਲਬ ਉਹਦਾ ਸੀਟ ਬੈਲਟ ਨਹੀਂ ਲੱਗੀ ਹੋਈ ਸੀ।
ਹੂੰ
ਉਹ ਇੱਕਦਮ ਜਦੋਂ ਉੱਡਿਆ ਤਾਂ ਉਹਦੇ ਹਵਾ ਦੇ ਪ੍ਰੈਸ਼ਰ ਨੇ ਉਹਨੂੰ ਬਾਹਰ ਖਿੱਚ ਲਿਆ ਤੇ ਉਹਦੀ ਅੱਜ ਤੱਕ ਡੈੱਡ ਬਾਡੀ ਵਿਚਾਰੀ ਦੀ ਲੱਭੀ ਨਹੀਂ।
ਹੂੰ ਜੀ।
ਬਹੁਤ ਉਹਨਾਂ ਨੇ ਯਤਨ ਕੀਤੇ ਸੀ ਕਿ ਲੱਭ ਲਈਏ, ਪਰ ਬਾਕੀ ਦੇ ਸਾਰੇ ਪੈਸੰਜਰ ਕਰੂ ਮੈਂਬਰ ਇਸ ਕਰਕੇ ਬਚ ਗਏ ਕਿਉਂਕਿ ਸੀਟ ਬੈਲਟ ਉਹਨਾਂ ਦੇ ਲੱਗੀ ਹੋਈ ਸੀ। ਸੋ ਸੀਟ ਬੈਲਟ ਇੱਥੋਂ ਤੱਕ ਹੈ ਕਿ ਤੁਹਾਡੀ ਬੇਸ਼ਕੀਮਤੀ ਜਾਨ ਬਚਾਉਂਦੀ ਹੈ ਸੀਟ ਬੈਲਟ, ਤੇ ਹੈਲਮਟ ਵੀ ਬਚਾਉਂਦਾ।
ਹੂੰ
ਇਹ ਦੋਨੋਂ ਚੀਜ਼ਾਂ ਤੁਸੀਂ ਜਦੋਂ ਰੋਡ ਤੇ ਜਾਂਦੇ ਹੋ ਜਾਂ ਕਾਰ ਤੇ ਜਾਂ ਬਾਈਕ ਤੇ ਜਾਂਦੇ ਹੋ, ਜੇ ਤੁਸੀਂ ਲਾਉਂਦੇ ਹੋ ਤਾਂ ਮਤਲਬ ਇਹ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਲੈ ਕੇ ਸੀਰੀਅਸ ਹੋ, ਤੁਸੀਂ ਆਪਣੇ ਜੀਵਨ ਦੀ ਕਦਰ ਸਮਝਦੇ ਹੋ।
ਹੂੰ। ਬਿਲਕੁਲ। ਹੂੰ।
ਤੇ ਕਹਿੰਦੇ ਕਿ ਮਨੁੱਖ ਜਨਮ ਬੜਾ ਔਖਾ ਮਿਲਦਾ।
ਹੂੰ।
ਜੇ ਵੇਦਾਂ ਪੁਰਾਣਾਂ ਦੀਆਂ ਗ੍ਰੰਥਾਂ ਦੀਆਂ ਗੱਲਾਂ ਕਰੀਏ ਤਾਂ ਉਹਦੇ ਹਿਸਾਬ ਨਾਲ ਤਾਂ ਚੁਰਾਸੀ ਲੱਖ ਜੂਨ ਭੁਗਤ ਕੇ ਫੇਰ ਆਉਂਦਾ ਬੰਦਾ।
ਚੁਰਾਸੀ ਲੱਖ ਜੂਨ। ਹੂੰ। ਬਿਲਕੁਲ।
ਤਾਂ ਜੇ ਵਾਕਈ ਇਹ ਸੱਚ ਹੈ ਤਾਂ ਤੁਸੀਂ ਦੇਖੋ ਕਿ ਕਿੰਨਾ ਗੇੜ ਕੱਢ ਕੇ ਆਉਂਦਾ ਤੇ ਅਸੀਂ ਫਿਰ ਵੀ ਇਸ ਲਾਈਫ ਦੀ ਕਦਰ ਨਹੀਂ ਕਰਦੇ।
ਹੂੰ। ਹੂੰ।
ਤੇ ਹੋਣਾ ਇਹ ਹੈ ਕਿ ਚਲੋ ਤੁਸੀਂ ਆਪਣੀ ਲਾਈਫ ਦੀ ਕਦਰ ਨਹੀਂ ਕਰਦੇ, ਪਰ ਤੁਹਾਡੇ ਨਾਲ ਜੁੜਿਆ ਜਿਹੜਾ ਪਰਿਵਾਰ ਹੈ ਉਹਨੂੰ ਤਾਂ ਤੁਹਾਡੀ ਜ਼ਰੂਰਤ ਹੈ ਨਾ, ਜਿਹੜਾ ਤੁਹਾਡੇ 'ਤੇ ਡਿਪੈਂਡ ਆ।
ਹੂੰ। ਬਿਲਕੁਲ।
ਮੰਨ ਲਓ ਕੋਈ ਅਰਨ ਕਰਦਾ ਬੰਦਾ, ਉਹ ਤਾਂ ਤੁਹਾਡੇ 'ਤੇ ਡਿਪੈਂਡ ਹੈ।
ਹੂੰ। ਹੂੰ।
ਤੁਸੀਂ ਸੋਚ ਕੇ ਦੇਖੋ ਕਿ ਤੁਸੀਂ ਨਹੀਂ ਹੈਗੇ ਤਾਂ ਤੁਹਾਡਾ ਪਰਿਵਾਰ ਜਿਹੜਾ ਤੁਹਾਡੇ 'ਤੇ ਨਿਰਭਰ ਆ, ਬਾਅਦ 'ਚੋਂ ਕੀ ਹੋਊਗਾ।
ਬਿਲਕੁਲ।
ਸੋ ਇਸ ਕਰਕੇ ਹਰ ਇੱਕ ਬੰਦੇ ਨੂੰ ਆਪਣੀ ਜਾਨ ਦੀ ਕੀਮਤ ਸਮਝਣੀ ਚਾਹੀਦੀ ਹੈ, ਖਾਸ ਕਰਕੇ ਜਦੋਂ ਤੁਸੀਂ ਰੋਡ 'ਤੇ ਹੋ ਜਾਂ ਜਹਾਜ਼ 'ਤੇ ਹੋ ਜਾਂ ਕਿਸੇ ਵੀ ਐਸੇ ਸਫ਼ਰ 'ਤੇ ਹੋ ਜਿਹਦੇ ਤੁਸੀਂ ਸੀਟ 'ਤੇ ਬੈਠੇ ਹੋ ਕਿ ਤੁਹਾਨੂੰ ਲੱਗਦਾ ਕਿ ਸੀਟ ਬੈਲਟ ਲਾਉਣੀ ਚਾਹੀਦੀ ਹੈ।
ਹੂੰ। ਹੂੰ।
ਈਵਨ ਜਿਹੜੇ ਪਿੱਛੇ ਵਾਲੇ ਬੈਠੇ ਨੇ, ਦੇਖੋ ਜਾਨਾਂ ਤਾਂ ਉਹ ਵੀ ਕੀਮਤੀ ਨੇ।
ਹੂੰ।
ਆਪਾਂ ਕਹਿ ਦਿੰਦੇ ਹਾਂ ਕਿ ਅੱਗੇ ਵਾਲਿਆਂ ਲਈ ਜ਼ਰੂਰੀ ਹੈ ਵੀ ਅੱਗੇ ਵਾਲੇ ਜੇ ਅੱਗੇ ਜਾਣਗੇ ਤਾਂ ਜਿਹੜੇ ਪਿੱਛੇ ਵਾਲੇ ਨੇ ਉਹ ਵੀ ਤਾਂ ਫਟਕੇ ਜਾਣਗੇ ਨਾ, ਤਾਂ ਉਹਨਾਂ ਨੂੰ ਵੀ ਜ਼ਰੂਰੀ ਹੈ।
ਬਿਲਕੁਲ। ਹੂੰ।
ਸੋ ਸੀਟ ਬੈਲਟ ਇਸ ਹੱਦ ਤੱਕ ਬੰਦੇ ਦੀ ਜਿਹੜੀ ਜਾਨ ਹੈ ਸੇਵ ਕਰਦੀ ਹੈ। ਪਰ ਗੱਲ ਇਹ ਹੈ ਕਿ ਅਸੀਂ ਇਹਦੇ ਮਾਇਨੇ ਨਹੀਂ ਸਮਝਦੇ, ਅਸੀਂ ਅੱਜ ਵੀ ਇਸ ਨੂੰ ਹਲਕੇ 'ਚ ਲੈਂਦੇ ਹਾਂ।
ਹੂੰ।
ਕੋਈ ਗੱਲ ਨਹੀਂ ਯਾਰ, ਸੀਟ ਬੈਲਟ ਹੈ, ਮੈਂ ਸੀਟ ਬੈਲਟ ਲਾਈ ਹੋਈ ਆ ਤਾਂ ਮੈਨੂੰ ਪਤਾ ਨਹੀਂ ਇਹ ਸਮਝਣਗੇ ਕਿ ਖਨੀ ਚਲਾਨ ਤੋਂ ਡਰਦੇ ਨੇ ਸੀਟ ਬੈਲਟ ਲਾਈ ਹੋਈ ਆ, ਹੈ ਨਾ।
ਹੂੰ। ਹੂੰ।
ਕਈ ਵਾਰ ਇੱਦਾਂ ਵੀ ਆ, ਯੰਗ ਜਨਰੇਸ਼ਨ 'ਚ ਇਹ ਵੀ ਇਹ ਵੀ ਹੁੰਦਾ।
ਹੋ ਜਾਂਦਾ ਜਿਵੇਂ ਕਿ ਸ਼ਾਨ ਦੇ ਵਿੱਚ ਜਾਂ ਰੀਲਾਂ ਬਣਾਉਣੀਆਂ ਜੀ, ਸੀਟ ਬੈਲਟ ਲਾਈ ਬੈਠਾ ਹੈਗਾ ਜੀ, ਅਸੀਂ ਤਾਂ ਸੀਟ ਬੈਲਟ ਨਹੀਂ ਲਾ ਕੇ ਚਲਾਉਂਦੇ ਜੀ, ਦੇਖੋ ਸਾਡੇ 'ਚ ਕਿੱਡੀ ਬਹਾਦਰੀ ਆ, ਅਸੀਂ ਡਰਦੇ ਨਹੀਂ ਕਿਸੇ ਤੋਂ।
ਹਾਂ, ਹੂੰ, ਬਿਲਕੁਲ, ਹੂੰ, ਮਾਰਦੀਆਂ ਨੇ ਨਾ, ਉਹੀ ਆ ਕਿ ਫੁਕਰਾਪੰਥੀ ਮਾਰਦੀ ਹੈ ਇਹ ਚੀਜ਼ਾਂ।
ਇਹ ਚੀਜ਼ਾਂ ਵੀ ਮਾਰਦੀਆਂ ਅੱਜ ਦੀ ਡੇਟ 'ਚ। ਹੂੰ।
ਤਾਂ ਸੋ ਇਹ ਗੱਲ ਸਾਰਿਆਂ ਨੂੰ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਹੈ ਕਿ ਜਦੋਂ ਤੁਸੀਂ ਕਾਰ ਦੇ ਵਿੱਚ ਬੈਠ ਕੇ ਸਫ਼ਰ ਕਰ ਰਹੇ ਹੋ ਤਾਂ ਜਿਹੜੀ ਸੀਟ ਬੈਲਟ ਹੈ ਉਹ ਤੁਸੀਂ ਕਿਸੇ ਚਲਾਨ ਤੋਂ ਬਚਣ ਦੇ ਲਈ ਨਹੀਂ ਲਾ ਰਹੇ, ਬਲਕਿ ਆਪਣੀ ਜ਼ਿੰਦਗੀ ਨੂੰ ਸੇਫ ਰੱਖਣ ਵਾਸਤੇ ਲਾ ਰਹੇ ਹੋ। ਇੱਕ ਮੰਜ਼ਿਲ ਇੱਕ ਥਾਂ ਤੋਂ ਆਪਣੀ ਦੂਸਰੀ ਮੰਜ਼ਿਲ 'ਤੇ ਤੁਸੀਂ ਪਹੁੰਚਣਾ ਹੈ ਤੇ ਉਸ ਮੰਜ਼ਿਲ 'ਤੇ ਸੁਰੱਖਿਅਤ ਪਹੁੰਚਣ ਦੇ ਲਈ ਤੁਸੀਂ ਸੀਟ ਬੈਲਟ ਲਾ ਰਹੇ ਹੋ, ਆਪਣੇ ਪਰਿਵਾਰ ਦੇ ਲਈ ਤੁਸੀਂ ਸੀਟ ਬੈਲਟ ਲਾ ਰਹੇ ਹੋ। ਇਹ ਗੱਲਾਂ ਦਾ ਤੁਸੀਂ ਧਿਆਨ ਤੁਹਾਨੂੰ ਰੱਖਣਾ ਪਊਗਾ, ਕਿਉਂਕਿ ਬਹੁਤ ਹੋ ਗਿਆ ਇਸ ਚੱਕਰਾਂ ਦੇ ਵਿੱਚ ਅਸੀਂ ਬਹੁਤ ਸਾਰੀਆਂ ਜਾਨਾਂ ਸੜਕੀ ਹਾਦਸਿਆਂ 'ਚ ਗਵਾਈਆਂ ਨੇ। ਤੇ ਜੇ ਸੀਟ ਬੈਲਟ ਜਾਂ ਬਾਈਕ ਚਾਲਕ ਜਾਂ ਬਾਈਕ ਸਵਾਰ ਦੇ ਹੈਲਮਟ ਪਾਇਆ ਹੋਵੇ ਤਾਂ ਹਾਫ ਚਾਂਸਸ ਇਹਦੇ ਨੇ ਜਿਹੜੇ ਮੌਤਾਂ ਦੇ ਨੇ ਉਹ ਘੱਟ ਜਾਂਦੇ ਨੇ। ਤਾਂ ਕਿਉਂਕਿ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਸੀਟ ਬੈਲਟ ਤੇ ਹੈਲਮਟ ਤੁਹਾਡੀਆਂ ਜਿਹੜੀਆਂ ਜਾਨਾਂ ਬਚਾਉਂਦੀਆਂ ਨੇ। ਸੋ ਅੱਗੇ ਤੋਂ ਸਾਡੀ ਇਹੀ ਅਪੀਲ ਹੈ ਕਿ ਤੁਸੀਂ ਜਦੋਂ ਵੀ ਸਫ਼ਰ ਤੇ ਜਾਓ, ਆਪਣੀ ਕਾਰ ਤੇ ਨਿਕਲੋ, ਤਾਂ ਖਿਲਵਾੜ ਆਪਣੀ ਜ਼ਿੰਦਗੀ ਦੇ ਨਾਲ ਤੁਸੀਂ ਨਾ ਕਰੋ। ਸੀਟ ਬੈਲਟ ਤੁਹਾਡੀ ਲਾਈਫ ਨੂੰ ਸੇਵ ਕਰਨ ਦੇ ਲਈ ਹੀ ਬਣੀ ਹੈ, ਇਹਨੂੰ ਲਾਓ। ਬਾਈਕ ਤੇ ਜਾ ਰਹੇ ਹੋ, ਸਕੂਟਰ ਤੇ ਜਾ ਰਹੇ ਹੋ ਤਾਂ ਹੈਲਮਟ ਜ਼ਰੂਰ ਪਾਓ, ਕਿਉਂਕਿ ਉਹ ਵੀ ਤੁਹਾਡੀ ਲਾਈਫ ਨੂੰ ਸੇਵ ਕਰਦਾ ਹੈ।